ਮੋਰਚੇ ਦਾ ਲਾਇਆ ਤਾਂ ਮੈਂ ਖੁਦ ਲਾਇਆ, ਕੋਈ ਆਪਣੀ ਮਰਜ਼ੀ ਨਾਲ ਨਹੀਂ ਲੱਗਿਆ। ਜੋ ਵੀ ਹੋ ਰਿਹਾ ਇੱਥੇ ਮੋਰਚੇ ਦੇ ਵਿੱਚ ਤਾਂ ਮੇਰੀ ਰਜ਼ਾਮੰਦੀ ਦੇ ਨਾਲ ਹੀ ਹੋ ਰਿਹਾ। ਕਿਹਨੇ ਨਹੀਂ ਬੋਲਣਾ ਉਹ ਮੈਂ ਦੱਸਦਾ। ਕਰ ਰਿਹਾ ਪੁਲਿਸ ਦੀ, ਜਿਹੜਾ ਸਰਕਾਰ ਦੀ ਟੌਪਿਕ ਕਰ ਰਿਹਾ, ਜਿਹੜਾ ਅੱਜ ਤੋਂ ਬਾਅਦ ਜੋ ਪਿਛਲੇ ਤੱਕ ਦੇ ਵਿੱਚ ਕਿਰਪਾਨ ਕੱਢੀ ਕੋਸ਼ਿਸ਼ ਕੀਤੀ ਗਈ, ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ, ਲੇਕਿਨ ਜਿਹੜਾ ਇਸ ਮੋਰਚੇ ਦਾ ਕੱਟੜ ਦੁਸ਼ਮਣ ਹੈ, ਤੂੰ ਆਪਦਾ ਹਿਸਾਬ ਲਾ ਲੈ, ਉਹਦਾ ਕਾਲੇ ਅੱਖਰਾਂ ਦੇ ਵਿੱਚ ਨਾਮ ਲਿਖਿਆ ਜਾਊਗਾ ਜਿਹੜਾ ਇਸ ਗੁਰੂ ਦੇ।
ਇਹ ਸਮਾਗਮ ਰੱਖਿਆ ਗਿਆ ਹੈ, ਕਿਸ ਮਕਸਦ ਵਾਸਤੇ, ਕਿਸ ਪ੍ਰਯੋਜਨ ਵਾਸਤੇ ਰੱਖਿਆ ਗਿਆ ਹੈ। ਸੋ ਭਾਵੇਂ ਹਰ ਇੱਕ ਸਿੱਖ ਨੂੰ ਹੁਕਮ।
ਸਰ, ਪਹਿਲਾਂ ਤੁਹਾਡਾ ਨਾਮ ਜੀ?
ਮੈਂ ਮੁਹੰਮਦ ਉਸਮਾਨ ਲੁਧਿਆਣਵੀ, ਸ਼ਾਹੀ ਇਮਾਮ।
ਅੱਛਾ ਸਰ, ਇਹ ਤੁਸੀਂ ਅੱਜ ਟਾਵਰ ਮੋਰਚੇ ਤੇ ਆਏ ਸਮਾਣੇ।
ਅੱਜ ਸਮਾਣੇ ਟਾਵਰ ਮੋਰਚੇ ਤੇ ਆਣਾ ਹੋਇਆ ਹੈ। ਆਉਣ ਦਾ ਮਕਸਦ ਇਹ ਹੈ ਕਿ ਜਿਹੜਾ ਮੋਰਚਾ ਟਾਵਰ ਦੇ ਉੱਤੇ ਲਾਇਆ ਗਿਆ, ਇਹਨਾਂ ਦਾ ਵੀ ਇਹੀ ਸੁਨੇਹਾ ਹੈ ਕਿ ਸਰਵ ਧਰਮਾਂ ਦਾ ਜਿਹੜਾ ਅਦਬ ਹੈ, ਸਤਿਕਾਰ ਹੈ, ਉਹਨੂੰ ਕਾਇਮ ਰੱਖਦੇ ਹੋਏ ਪੰਜਾਬ ਸਰਕਾਰ ਕੋਈ ਢੁਕਵਾਂ ਕਾਨੂੰਨ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਲੈ ਕੇ ਆਏ। ਅਸੀਂ ਇਹਨਾਂ ਦੀ ਇਸ ਮੰਗ ਦੀ ਹਮਾਇਤ ਕਰਦੇ ਹਾਂ ਔਰ ਸਰਕਾਰ ਨੂੰ ਕਹਿੰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਕਾਨੂੰਨ ਜਿਹੜਾ ਉਹ ਬਣਾਉਣਾ ਚਾਹੀਦਾ, ਜਿਹਦੇ 'ਚ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਸਜ਼ਾ ਦਾ ਜਿਹੜਾ ਕਾਨੂੰਨ ਬਣਨਾ ਚਾਹੀਦਾ ਹੈ।
ਇੱਕ ਅ, ਅਕਸਰ ਜਦੋਂ ਕੋਈ ਬੇਅਦਬੀ ਕਰਦਾ ਦੁਸ਼ਟ, ਚਾਹੇ ਕੁਰਾਨ ਦੀ ਕਰੇ, ਚਾਹੇ ਗੀਤਾ ਦੀ ਕਰੇ ਜਾਂ ਗੁਰੂ ਗ੍ਰੰਥ ਸਾਹਿਬ ਦੀ, ਬਾਅਦ ਦੇ ਵਿੱਚ ਉਹਨੂੰ ਜਿਹੜਾ ਪ੍ਰਸ਼ਾਸਨ ਇੱਕ ਇਹ ਗੱਲ ਕਹਿੰਦਾ ਵੀ ਉਹ ਦਿਮਾਗੀ ਤੌਰ ਤੇ ਉਹਦੀ ਹਾਲਤ ਠੀਕ ਨਹੀਂ ਹੈਗੀ, ਤੁਹਾਨੂੰ ਕੀ ਲੱਗਦਾ?
ਇੱਕ ਗੱਲ ਮੈਂ ਕਹੀ ਸੀ ਪਿੱਛੇ ਜੇ ਦਰਬਾਰ ਸਾਹਿਬ ਦੇ ਵਿੱਚ ਨਾ ਕਿਸੇ ਬੰਦੇ ਨੇ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਸੀ ਅੰਦਰ ਪਰਿਕਰਮਾ ਦੇ ਵਿੱਚ, ਤੇ ਬਾਅਦ ਚੋਂ ਇਹ ਆਇਆ ਕਿ ਵੀ ਉਹ ਦਿਮਾਗੀ ਤੌਰ ਤੇ ਅਪਾਹਜ ਹੈ। ਤੇ ਸਾਡਾ ਇਹ ਸਵਾਲ ਸੀਗਾ ਵੀ ਇਹ ਜਿੰਨੇ ਦਿਮਾਗ ਦਿਮਾਗੀ ਤੌਰ ਤੇ ਅਪਾਹਜ ਹੈ, ਇਹ ਸਿਰਫ ਗੁਰੂ ਘਰਾਂ 'ਚ, ਮੰਦਰਾਂ, ਮਸਜਿਦਾਂ ਦੇ ਵਿੱਚ ਹੀ ਕਾਹਤੇ ਜਾਂਦੇ ਆ? ਕਿਤੇ ਹੋਰ ਨਹੀਂ ਕਿਸੇ ਦੇ ਘਰ 'ਚ ਜਾ ਕੇ ਵੜ ਗਏ, ਕਿਸੇ ਹੋਰ ਸਰਕਾਰੀ ਦਫ਼ਤਰ 'ਚ ਨਹੀਂ ਵੜ ਗਏ, ਕਿਸੇ ਵੱਡੇ ਵਜ਼ੀਰ ਦੀ ਕੋਠੀ 'ਚ ਅੰਦਰ ਨਹੀਂ ਜਾ ਕੇ ਵੜ ਗਏ? ਇਹਦਾ ਮਤਲਬ ਇਹ ਕਹਿ ਕੇ ਆਪਣੇ ਆਪ ਦਾ ਪੱਲਾ ਝਾੜਨਾ ਹੁੰਦਾ ਹੈ ਕਿ ਜਨਾਬ ਦਿਮਾਗੀ ਤੌਰ ਤੇ ਦਿਮਾਗੀ ਤੌਰ ਤੇ ਕੋਈ ਖਰਾਬ ਨਹੀਂ ਹੁੰਦਾ। ਜਿਹੜੇ ਲੋਕ ਇਹ ਸ਼ੜਯੰਤਰ ਕਰਦੇ, ਇੱਕ ਸੋਚੀ ਸਮਝੀ ਸਾਜ਼ਿਸ਼ ਹੁੰਦੀ ਹੈ ਕਿ ਸਟੇਟ ਦਾ ਨੁਕਸਾਨ ਕੀਤਾ ਜਾਵੇ, ਲੋਕਾਂ ਤੇ ਪਾੜ ਪਾਈ ਜਾਵੇ, ਤੇ ਇਸ ਲਈ ਇਹਨਾਂ ਦੇ ਖਿਲਾਫ ਇੱਕ ਢੁਕਵਾਂ ਕਾਨੂੰਨ ਜਿਹੜਾ ਬਣਾਇਆ ਜਾਣਾ ਬਹੁਤ ਜ਼ਰੂਰੀ ਹੈ।
ਇੱਕ ਜੀ ਸਾਡਾ ਜਿੰਨੇ ਵੀ ਪੱਤਰਕਾਰ ਆ, ਉਹਨਾਂ ਵੱਲੋਂ ਤੁਹਾਡਾ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਬਹੁਤ ਧੰਨ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਤੇ ਜਿਹੜਾ ਵੀਰ ਸਾਡਾ ਨੌਂ ਮਹੀਨਿਆਂ ਤੋਂ ਇੱਥੇ ਬੈਠਿਆ ਤੇ ਤੁਸੀਂ ਆਏ ਹਾਂ ਦਾ ਨਾਰਾ ਮਾਰਨ।
ਦੇਖੋ, ਪੱਤਰਕਾਰ ਭਾਈਚਾਰੇ ਨੂੰ ਮੈਂ ਕਹਿਣਾ ਚਾਹੁੰਦਾ, ਸਮਾਨੇ ਦੇ ਪੱਤਰਕਾਰ ਭਾਈਚਾਰੇ ਨੂੰ ਵੀ ਤੁਹਾਡੇ ਹੀ ਸਦਕੇ ਇਹਨਾਂ ਦੀ ਆਵਾਜ਼ ਜਿਹੜੀ ਹੈ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਪਹੁੰਚ ਰਹੀ ਹੈ। ਇਹ ਇੱਕ ਅੱਛੇ ਕੰਮ ਦੇ ਲਈ ਇਹ ਮੋਰਚਾ ਜਿਹੜਾ ਲਾਇਆ ਗਿਆ ਹੈ, ਕਿਸੇ ਇੱਕ ਧਰਮ ਦੇ ਲਈ ਨਹੀਂ, ਸਰਵ ਧਰਮਾਂ ਦੇ ਜੀ। ਇਹਦੇ 'ਚ ਏਕਤਾ ਵੀ ਵੱਧ ਰਹੀ ਹੈ, ਪਿਆਰ ਵੀ ਵੱਧ ਰਿਹਾ ਔਰ ਸਰਕਾਰ ਨੂੰ ਇੱਕ ਸੁਨੇਹਾ ਵੀ ਜਾ ਰਿਹਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਸ ਬਾਰੇ ਇੱਕ ਅੱਛਾ ਕਾਨੂੰਨ ਜਿਹੜਾ ਉਹ ਚਾਹੁੰਦੇ ਨੇ ਬੇਅਦਬੀਆਂ ਦੇ ਖਿਲਾਫ ਬਣੇ। ਤੇ ਇਹਦੇ ਲਈ ਮੈਂ ਤੁਹਾਡਾ ਵੀ ਰਿਣੀ ਹਾਂ ਔਰ ਉਮੀਦ ਕਰਦਾ ਹਾਂ ਕਿ ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਇਹ ਕਾਨੂੰਨ ਜਿਹੜਾ ਉਹ ਬਣ ਕੇ ਰਹੇਗਾ।
ਗੁਰਪ੍ਰੀਤ ਜੀ, ਅ, ਜਿਹੜੀ ਤੁਸੀਂ ਪਹਿਲਾਂ ਇੱਕ ਗੱਲਬਾਤ ਰੱਖੀ ਆ ਸੰਗਤਾਂ ਦੇ
ਖਾਲਸਾ।
ਹਾਂਜੀ, ਸਾਡੇ ਸ਼ਾਹੀ ਇਮਾਮ ਜੀ ਆਏ ਨੇ ਅੱਜ ਵਿਸ਼ੇਸ਼ ਤੌਰ ਤੇ ਲੁਧਿਆਣੇ ਤੋਂ ਚੱਲ ਕੇ।
ਵਿੱਚ।
ਅਸੀਂ ਬੇਨਤੀ ਕੀਤੀ ਸੀ ਕਿਉਂਕਿ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਹੈ ਤੇ ਇਸ ਮੋਰਚੇ ਦੇ ਵਾਸਤੇ ਸਾਰੇ ਧਰਮਾਂ ਦੇ ਮੁਖੀਆਂ ਨੂੰ ਅਸੀਂ ਬੇਨਤੀ ਕੀਤੀ ਹੈ। ਅ, ਬੜੀ ਸਾਨੂੰ ਖੁਸ਼ੀ ਹੈ, ਇੱਕ ਸਕੂਨ ਹੈ ਕਿ ਅਸੀਂ ਬੇਨਤੀ ਕੀਤੀ ਤੇ ਸ਼- ਅ, ਸ਼ਾਹੀ ਇਮਾਮ ਸਾਹਿਬ ਇਹਨਾਂ ਨੇ ਆਪਣੇ ਬੜੇ ਰੁਝੇਵੇਂ ਸੀ, ਇਹਨਾਂ ਨੇ ਸਮਾਂ ਕੱਢ ਕੇ ਅੱਜ ਇੱਥੇ ਪਹੁੰਚੇ ਨੇ। ਤੇ ਮੈਨੂੰ ਲੱਗਦਾ ਕਿ ਹੁਣ ਸਾਰੇ ਧਰਮਾਂ ਦੇ, ਹਿੰਦੂ ਧਰਮ ਦੇ ਵੀ ਆ ਰਹੇ ਨੇ, ਈਸਾਈ ਧਰਮ ਦੇ ਵੀ ਆਏ ਬੈਠੇ ਨੇ। ਆਪਾਂ ਸਾਰੇ ਰਲ ਕੇ ਸਰਕਾਰ ਦੇ ਕੋਲੋਂ ਇਹ ਕਾਨੂੰਨ ਹੁਣ ਬਹੁਤ ਜਲਦੀ ਬਣਵਾਉਣ ਜਾ ਰਹੇ ਨੇ। ਮੈਨੂੰ ਲੱਗਦਾ ਕਿ ਹੁਣ ਇਹ ਮੋਰਚਾ ਜਲਦੀ ਫਤਿਹ ਹੋਊਗਾ। ਅੱਜ ਦੋ ਸੌ ਸਤਵੰਜਵਾਂ ਦਿਨ ਹੈ ਤੇ ਮੀਡੀਆ ਦਾ ਵੀ ਮੈਂ ਧੰਨਵਾਦੀ ਹਾਂ ਜਿਹੜਾ ਸਮਾਣੇ ਦਾ ਮੀਡੀਆ ਸਾਨੂੰ ਸਹਿਯੋਗ ਕਰਦਾ ਪਿਆ ਤੇ ਅਸੀਂ ਜੀ ਆਇਆਂ ਆਖਦੇ ਹਾਂ ਜੀ ਇਮਾਮ ਸਾਹਿਬ ਨੂੰ।
ਅ, ਬਾਬਾ ਜੀ, ਇੱਕ ਜਿਹੜੀ ਤੁਸੀਂ ਉਹਦੇ ਗੱਲਬਾਤ ਰੱਖੀ ਸੀ ਮ- ਅ, ਸੰਗਤਾਂ ਦੇ ਵਿੱਚ, ਟੇਬਲ ਤੇ ਪਈ ਆ ਫਾਈਲ, ਉਹਦਾ ਕੀ ਬਣਿਆ ਹੁਣ ਤੱਕ?
ਟੇਬਲ ਤੇ ਪਈ ਹੈ ਜੀ, ਅੱਜ ਵੀ ਟੇਬਲ ਤੇ ਪਈ ਹੈ ਜੀ। ਨੌਂ ਤਰੀਕ ਦੀ ਫਾਈਲ ਜਿਹੜੀ ਹੈ ਮੁੱਖ ਮੰਤਰੀ ਸਾਹਿਬ ਦੇ ਟੇਬਲ ਤੇ ਪਈ ਹੋਈ ਹੈ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਹ ਫਾਈਲ ਛੇਤੀ ਉਹ ਕਲੀਅਰ ਹੋਏ ਜੀ।
ਚਲੋ, thank you.